ਨੇੜੇ ਲਿਆ ਕੈਮਰਾ, ਇੱਥੋਂ ਦਿਖਾ।
ਸਟਾਰਟਿੰਗ ਇਹ ਆਰਡਰ ਦੀ ਸਟਾਰਟਿੰਗ ਦੇਖ ਲੈ ਬਈ ਯਾਰ।
ਥਣਾ ਦਾ ਗੈਪ ਦਿਖਾ, ਥਣਾ ਦਾ ਗੈਪ ਦਿਖਾ ਦੇ ਬੱਚੀ ਦਾ। ਥਣਾ ਦਾ ਗੈਪ ਵੀ ਬਹੁਤ ਸੋਹਣਾ ਲੱਗਿਆ ਤੇ ਆ ਪੈਪ ਦਿਖਾ ਦੇ ਥੱਲੇ ਬੰਨੇ ਜਿਹੜਾ ਆ ਜਾਂਦਾ। ਤੇ ਲੈ ਚੱਲ ਰਾਜੂ ਕੁਮਾਰ। ਪਹਿਲਣ ਆ ਇਹ, ਪਹਿਲਣ ਆ ਇਹ ਸੱਜਣੋ, ਪਹਿਲਣ ਬੱਚੀ ਦਿਖਾ ਰਿਹਾ ਤੁਹਾਨੂੰ ਮੈਂ, ਕੋਈ ਦੂਜੇ ਤੀਜੇ ਸੂਏ ਵਾਲੀ ਨਹੀਂ ਹੈਗੀ, ਕੋਈ ਗਰਮੀ ਵਾਲਾ ਕੰਮ ਨਹੀਂ ਹੈਗਾ।
ਪਹਿਲਣ ਆ ਬਈ, ਪਹਿਲਣ ਆ, ਰੀਜਨਲ ਦੋ ਦੰਦ ਆ। ਜਵਾਕ ਬਹਿ ਕੇ ਚੋਲੇ ਯਾਰ ਬਈ।
ਲੈ ਰੱਸਾ ਉੱਤੇ ਧਰਤਾ, ਬੱਚੀ ਪੈਰ ਵੀ ਗਾਹਾਂ ਨਹੀਂ ਯਾਰ ਕਰਦੀ, ਵਿਹੜੇ 'ਚ ਖੁੱਲੀ ਖੜਾ ਕੇ ਚੋਲਿਆ ਕਰੋ ਜੇ,
ਬਈਆਂ ਦੇਖ, ਰੱਸੀ ਵੀ ਨਾ ਪਾਉਣ ਬਈ, ਆ ਦੇਖ।
ਤੇ ਨਾ ਨਿਆਣਾ ਪਾਉਣ ਦੀ ਲੋੜ ਆ। ਰਾਜੂ ਪਹਿਲਣ ਦਾ ਕੀ ਰਿਕਾਰਡ ਦੱਸਿਆ ਮਾਲਕ ਨੇ? ਸੱਚ ਦੱਸੀ ਗੱਲ
ਬਈ ਮਾਲਕ ਨੇ ਤਾਂ ਸਤਾਈ ਅਠਾਈ ਕਿਲੋ ਦੁੱਧ ਦੱਸਿਆ ਵੱਛੀ ਦਾ ਆਪਾਂ ਨੂੰ।
ਕੰਮ ਮੈਂ ਵੀ ਚਾਹੁੰਦਾ ਵੀ ਮੈਂ ਲੰਬਾ ਟਾਈਮ ਕਰਾਂ, ਭਰਾ ਮੇਰੇ ਤੇ ਭਰੋਸਾ ਕਰਕੇ ਮਾਲ ਚੈਨਲ ਤੋਂ ਖਰੀਦਦੇ ਨੇ।
ਸਹੀ ਗੱਲ ਆ ਬਈ ਯਾਰ, ਸਹੀ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਹੈਗਾ ਸੰਗਰੂਰ। ਗਾਵਾਂ ਦਿਖਾਵਾਂਗੇ ਚਾਰ ਤੇ ਦੋ ਕਹਿੰਦੇ ਵੀ ਛੇ, ਚਾਰ ਦਿਖਾਵਾਂਗੇ ਐਚ ਐਫ ਕ੍ਰੋਸ ਤੇ ਕੁਝ ਜਰਸੀ ਅੰਗ ਵਾਲੀਆਂ, ਤੇ ਇੱਕ ਸਾਹੀਵਾਲ ਦਾ ਨਾ ਤੁਹਾਨੂੰ ਮੈਂ ਤੋਹਫਾ ਦਿਖਾ ਦੂੰਗਾ ਇੱਕ, ਜਿਵੇਂ ਆਪਾਂ ਕਹਿੰਦੇ ਨੇ ਤੋਹਫਾ। ਇੱਕੋ ਰੰਗ ਦੀਆਂ ਦੋ ਗਾਵਾਂ ਅਲੱਗ ਵਾਲੇ ਸਾਈਡ 'ਚ ਜਿਹੜੀਆਂ ਖੜੀਆਂ ਨੇ, ਜੇ ਭਰਾ ਨੇ ਨਾ ਕਿਸੇ ਨੇ ਜੋੜਾ ਪਾਉਣਾ ਹੋਇਆ, ਬਹਿ ਜਾ ਬਹਿ ਜਾ ਕਰਵਾਉਣ ਵਾਲਾ ਸੌਦਾ ਹੀ ਆ। ਇੱਕ ਜਰਸੀ ਵਾਲੇ ਪੱਖ 'ਚ ਵੱਧ ਪੈਂਦੀ ਆ, ਇੱਕ ਸਾਹੀਵਾਲ ਵਾਲੇ 'ਚ, ਤੇ ਬਾਕੀ ਦਿਖਾਵਾਂਗੇ ਕ੍ਰੋਸ ਅੰਗ ਦੀਆਂ ਬੈੜਾਂ। ਗੱਲਬਾਤ ਕਹਿੰਦੇ ਵੀ ਜਿਹੜੀ ਅਮਰੀਕ ਕਹਿੰਦਾ ਹੁੰਦਾ ਨਾ, ਜਿਵੇਂ ਟਿਕਾਣੇ ਲੱਗਣ ਵਾਲੀ ਅੱਜ। ਹੋਰ ਰਾਜੂ ਕਿਵੇਂ ਆ ਫਿਰ? ਆ ਜਾ, ਚੜ੍ਹਦੀ ਕਲਾ ਆਪਣੀ।
ਵਧੀਆ ਵੀਰੇ, ਚੜ੍ਹਦੀ ਕਲਾ ਵੀਰੇ।
ਮੇਰਾ ਖਿਆਲ ਆ ਇਸ ਜਗ੍ਹਾ ਤੋਂ ਦੂਜੀ ਵੀਡੀਓ।
ਦੂਜੀ ਆ ਵੀਰੇ।
ਕਿਵੇਂ ਰਿਹਾ ਕੰਮ ਫਿਰ?
ਵਧੀਆ ਰਿਹਾ ਬਈ, ਘੰਟੇ ਚ ਮਾਲ ਵੇਚਤਾ ਦੀ ਆਪਾਂ।
ਹੋ ਗਿਆ ਦੀ ਵਿਹਲਾ?
ਹਾਂ ਬਈ ਹਾਂ,
ਐਤਕੀ ਵੀ ਘੰਟੇ ਵਾਲੀ ਸਲਾਹ ਹੈ?
ਸਲਾਹ ਤਾਂ ਹੈਗੀ ਆ ਬਾਈ, ਬਾਕੀ ਪ੍ਰਮਾਤਮਾ ਨੂੰ ਪਤਾ।
ਠੀਕ ਹੈ ਗੱਲ, ਬਾਕੀ ਦੇਖਣ ਵਾਲੇ ਸੱਜਣਾ ਨੂੰ ਪਤਾ ਜਿਹੜਾ ਨੇ ਮਾਲ ਖਰੀਦਣਾ।
ਹਾਂ, ਉਹਨਾਂ ਨੂੰ ਆਪਣੇ ਸਾਰਿਆਂ ਨਾਲੋਂ ਵੱਧ ਪਤਾ ਬਾਈ।
ਠੀਕ ਹੈ ਗੱਲ।
ਹੂੰ
ਤੇ ਪਰਲੀਆਂ ਦੋ ਦਿਖਾਊਂਗਾ ਐਂਡ ਤੇ, ਵੇਟ ਕਰਿਓ, ਉਹ ਤੋਹਫੇ ਥੋੜੇ ਲੱਗਦੇ ਨੇ। ਤੇ ਸ਼ੁਰੂ ਇੱਥੋਂ ਕਰ ਲੈ ਰਾਜੂ, ਇੱਕ ਇਹਨਾਂ 'ਚ ਦੋ ਦੰਦ ਬੱਚਾ ਵੀ ਉਹ ਵੀ ਦਿਖਾਊਂਗਾ। ਧੋਰ ਖੋਲ ਕੇ। ਸੂਆ ਕਿਹੜਾ ਦਾ?
ਦੂਜਾ ਸੂਆ ਵੀਰੇ GuRi.
ਸੂਆ ਦੂਜਾ। ਰਾਜੂ ਕੰਪਨੀ ਕਿਹੜੀ ਕਹਿ ਸਕਦੇ ਇਹਨੂੰ ਆਪਾਂ?
ਬਈ ਜਰਸੀ ਤੇ ਐਚ ਐਫ ਦਾ ਕ੍ਰਾਸ ਹੈ।
ਕੱਦ ਵੀ ਚੰਗਾ ਬੱਚੀ ਦਾ, ਬੇਲ ਵੀ ਚੰਗੀ ਆ ਤੇ ਆਰਡਰ ਕੁਆਲਿਟੀ ਵੀ ਚੰਗੀ ਆ ਤੇ ਚਮਕ ਚਮਕ ਵੀ ਚੰਗੀ ਆ।
ਠੰਡੀ ਸੀਲ ਵਾਲੀ ਆ ਬਈ ਯਾਰ।
ਚੰਗੀ ਇਹ ਕਹੂੰਗਾ ਸਾਰੇ ਪੱਖਾਂ ਤੋਂ, ਚੰਗੀ ਤਾਂ ਕਹੂੰਗਾ ਵੀ ਇਹ ਚੰਗੀ ਕਹਾਉਂਦੀ ਆ, ਚੰਗੀ ਹੈਗੀ ਆ।
ਲੈ।
ਇੱਥੋਂ ਦਿਖਾ ਗਰੀ ਓਏ, ਰੱਸਾ ਗਲ ਦੇ ਉੱਤੇ ਧਰਤਾ ਤੇ ਬੱਚੀ ਦਾ ਨਾ ਰੋਬ ਰੂਪ ਖੜਨੀ ਖੁੜਨੀ, ਜਿਵੇਂ ਮੇਲੇ 'ਚ ਨਹੀਂ ਯਾਰ ਪਸ਼ੂ ਖੜੇ ਹੁੰਦੇ ਸ਼ਿੰਗਾਰ ਕਰਕੇ, ਉਹ ਗੱਲਬਾਤ ਆ ਜਿਵੇਂ ਮੇਲੇ ਦੇ ਵਿੱਚ ਪਸ਼ੂ ਖੜੇ ਹੁੰਦੇ ਨੇ। ਪਸ਼ੂ ਦਾ ਸਭ ਤੋਂ ਮੇਨ ਮੈਟਰ ਕਰਦਾ ਹੁੰਦਾ ਰਾਜੂ ਸੁਭਾਅ ਨਾ, ਵੀ ਪਸ਼ੂ ਦਾ ਜਿਹੜਾ ਸੁਭਾਅ ਨਾ, ਘੁਮਾ ਦੇ ਐ ਗੋਲ ਚੱਕਰ ਦੇ ਬਾਦੇ ਕਿਹੜਾ ਪਸ਼ੂ ਦਾ ਸੁਭਾਅ ਡਿਪੈਂਡ ਕਰਦਾ।
ਹਾਂ ਬਈ, ਜਮੀ ਠੰਡੇ ਮਤੇ ਦੀ ਆ ਬਈ ਯਾਰ।
ਸੂਆ ਰਾਜੂ ਕਿਹੜਾ ਇਹਦਾ?
ਦੂਜਾ ਸੂਆ ਵੀਰੇ GuRi.
ਸੂਆ ਦੂਜਾ। ਭਲਵਾਦੀ ਵੱਛੀ ਥੋੜੀ ਥੋੜੀ ਲੱਗੀ ਪਾਉਣ ਹਨਾ, ਭਲਵਾਦੀ ਲੱਗੀ ਵੱਛੀ ਪਾਉਣ।
ਹਾਂ ਵੀਰੇ,
ਕਿਉਂਕਿ ਇਹਦੇ ਵਿੱਚ ਜਿਹੜੇ ਪੱਖ ਆ ਗਏ, ਪੱਖ ਦੋ ਆ ਗਏ, ਐਚ ਐਫ ਤੇ ਜਰਸੀ ਵਾਲਾ।
ਹਾਂ ਬਈ।
ਕੱਦ ਵਿੱਡ ਵੀ ਫੁੱਲ ਵੱਡਾ ਤੇ ਵਜਨ ਵਜੂਦ ਵੀ ਚੰਗਾ ਤੇ ਆਰਡਰ ਕੁਆਲਿਟੀ ਵੀ ਚੰਗੀ ਆ। ਤੇ ਆਰਡਰ ਦੇ ਅੰਦਰਲੇ ਪਾਸੇ ਨਾ, ਜਿਵੇਂ ਤੁਹਾਨੂੰ ਮੈਂ ਝਾੜੂ ਵਾਲੇ ਮੁੰਡਿਆਂ ਕੋਲੇ ਦੱਸਿਆ ਸੀ ਵੀ ਪੁਰਾਣੇ ਪੰਜਾਬ ਵਾਲਾ ਨਕਸ਼ਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਵੇਲੇ ਪੰਜਾਬ ਹੁੰਦਾ ਸੀ, ਉਹ ਪੰਜਾਬ ਦੀ ਮੰਗ ਵੀ ਆ, ਸਾਡੀ ਵੀ ਆ ਉਹ ਪੰਜਾਬ ਦੀ ਮੰਗ ਤੇ ਸਾਡੇ ਭਰਾਵਾਂ ਦੀ ਵੀ ਆ। ਤੇ ਬਾਕੀ ਇੱਥੋਂ ਹੁਣ ਫੋਕਸ ਕਰ ਲੈ ਪਸ਼ੂ ਵਾਲੇ ਪੱਖ ਤੇ, ਇੱਥੋਂ ਦਿਖਾ ਦੇ। ਤੇ ਹੁਣ ਕਹਿ ਰਹੀ ਐਂ ਦੀ ਲਿਆ ਕੈਮਰਾ, ਇੱਥੇ ਹੀ ਖੜੀ ਰਹਿਣ ਦੇ। ਸੁਭਾਅ ਦੀ ਆ ਗਈ ਠੰਡੀ, ਲੈ ਰੱਸਾ ਉੱਤੇ ਧਰਤਾ, ਬੱਚੀ ਪੈਰ ਵੀ ਗਾਹਾਂ ਨਹੀਂ ਯਾਰ ਕਰਦੀ, ਵਿਹੜੇ 'ਚ ਖੁੱਲੀ ਖੜਾ ਕੇ ਚੋਲਿਆ ਕਰੋ ਜੇ,
ਬਈਆ ਦੇਖ, ਰੱਸੀ ਵੀ ਨਾ ਪਾਉਣ ਬਈਆ ਦੇਖ।
ਤੇ ਨਾ ਨਿਆਣਾ ਪਾਉਣ ਦੀ ਲੋੜ ਆ। ਰਾਜੂ, ਪਹਿਲਾਂ ਦਾ ਕੀ ਰਿਕਾਰਡ ਦੱਸਿਆ ਮਾਲਕ ਨੇ? ਸੱਚ ਦੱਸੀ ਗੱਲ
ਬਈ ਮਾਲਕ ਨੇ ਤਾਂ ਸਤਾਈ ਅਠਾਈ ਕਿਲੋ ਦੁੱਧ ਦੱਸਿਆ ਵੱਛੀ ਦਾ ਆਪਾਂ ਨੂੰ।
ਕੰਮ ਮੈਂ ਵੀ ਚਾਹੁੰਦਾ ਵੀ ਮੈਂ ਲੰਬਾ ਟਾਈਮ ਕਰਾਂ, ਭਰਾ ਮੇਰੇ ਤੇ ਭਰੋਸਾ ਕਰਕੇ ਮਾਲ ਚੈਨਲ ਤੋਂ ਖਰੀਦਦੇ ਨੇ, ਮੈਂ ਚਾਹੂੰਗਾ ਵੀ ਤੂੰ ਵੀ ਲੰਬਾ ਸਮਾਂ ਕੰਮ ਕਰੇ।
ਸਹੀ ਗੱਲ ਆ ਬਈ ਯਾਰ, ਸਹੀ ਆ ਬਈ, ਸਹੀ ਨਾ, ਸਹੀ ਗੱਲ ਆ ਵੀਰੇ। ਪਰ ਆਪਾਂ ਪੱਚੀ ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ ਬਈ ਯਾਰ। ਅਸ਼ਟਾਮ ਭਰਾ ਲੈ ਬੰਦਾ ਆਪਣੇ ਤੋਂ ਯਾਰ, ਪੰਜ ਸੌ ਦਾ ਭਰਾ ਲੈ ਚਾਹੇ ਸੌ ਦਾ ਭਰਾ ਲੈ।
ਠੀਕ ਆ ਗੱਲ, ਠੀਕ ਆ। ਸਟਾਮ ਇੱਥੇ ਕਿਸੇ ਭਰਾ ਨੇ ਨਹੀਂ ਭਰਾਉਣਾ, ਸਟਾਮ ਭਰਾਉਣਾਗਾ ਤੇਰੇ ਭਰੋਸੇ ਦਾ ਬਸ।
ਬਈ ਕਵਾ ਬਈ ਭਰੋਸੇ ਯਾਰ, ਐਨ ਪੂਰੀ ਕਿਹੜਾ ਮਰਜੀ ਤਸੱਲੀ ਨਾਲ ਲੈ ਕੇ ਜਾਏ ਬਈ ਯਾਰ। ਇਹੋ ਜੀ ਬੈੜ ਨੇ ਦੁੱਧ ਨਾ ਦਿੱਤਾ, ਬਰੀਕ ਬੈੜ ਆ, ਚਮਕ ਦਮਕ ਦੇਖ ਬਈ ਯਾਰ।
ਠੀਕ ਹੈ ਗੱਲ, ਮੈਨੂੰ ਵੀ ਬਿਠਾ ਲੂਗੀ ਥੱਲੇ।
ਬਹਿ ਜਾ ਬਹਿ ਜਾ ਬਈ, ਬਹਿ ਜਾ ਬਹਿ ਜਾ, ਜਮੀ ਨਹੀਂ ਹਿੱਲਦੀ ਬਈ।
ਠੀਕ ਹੈ ਗੱਲ, ਨਾ ਕਿਤੇ ਮੈਂ ਤੈਨੂੰ ਜਾਣਦੀ ਹੋਵੇ।
ਨਾ ਨਾ ਦੇਖ ਲੈ, ਜਿੰਨਾ ਚਿਰ ਹੱਥ ਫੇਰੀ ਜਾਏਗਾ ਉਹਨਾਂ ਚਿਰ ਪੂਛ ਉੱਤੇ ਕਰੀ ਜਾਊ ਯਾਰ।
ਠੀਕ ਹੈ ਗੱਲ। ਤੇ ਆਰਡਰ ਵੀ ਸੋਹਣਾ ਰੱਖਦੀ ਹੈ ਨਾ, ਆਰਡਰ ਵੀ ਸੋਹਣਾ ਬਣਾਊਗੀ ਇਹ, ਸਵੈਲਿੰਗ ਲੱਗ ਗਈ ਪਾਉਣ ਤੇ ਆ ਨਾੜਾਂ ਨੂੜਾਂ ਸੋਹਣੀਆਂ ਬਣਾਊਗੀ ਆਰਡਰ ਦੇ ਉੱਤੇ, ਇੱਥੋਂ ਚੈੱਕ ਕਰ ਸਕਦੇ ਹੋ।
ਜਦੋਂ ਹੱਥ ਛੱਡਤਾ ਉਦੋਂ ਥੱਲੇ ਕਰ ਲਓ। ਹਾਂ ਬਈ,
ਤੇ ਆਰਡਰ ਬਹੁਤ ਸੋਹਣਾ ਬਣਾਊ। ਥੋੜੀ ਬਹੁਤੀ ਨਾ ਭਲਬਾਦੀ ਆਪਾਂ ਕਹਿ ਲਈਏ ਵੀ ਬੱਚੀ ਲੱਗ ਗਈ ਪਾਉਣ। ਲੈ ਚੱਲ ਰਾਜੂ ਮੋੜ ਕੇ। ਸੂਆ ਦੂਜਾ ਤੇ ਦਿਨ ਕਿੰਨੇ ਕੁ ਦੱਸਿਆ ਸੀ ਪੈਂਡਿੰਗ ਦੇ?
ਹਫਤਾ ਲੈ ਜੂ ਵੀਰੇ।
ਇੱਕ ਹਫ਼ਤੇ ਦੇ ਏੜ ਗੇੜ। ਕਈ ਭਰਾ ਕਹਿਣਗੇ ਵੀ ਵੀਡੀਓ ਜ਼ਿਆਦਾ ਲੰਬੀ ਕਰਤੀ।
ਹਾਂ
ਜ਼ਿਆਦਾ ਲੰਬੀ ਕਰਨ ਦਾ ਮੇਰਾ ਕਾਰਨ ਇਹ ਹੁੰਦਾ ਸੱਜਣੋ ਵੀ ਜਿਹੜੀ ਕੁਆਲਿਟੀ ਆ ਨਾ, ਜਿਹੜੀ ਚੀਜ਼ ਆ ਯਾਰ, ਉਹ ਤੁਹਾਨੂੰ ਮੈਂ ਹਰੇਕ ਪੱਖ ਤੋਂ ਦਿਖਾ ਦਾਂ। ਜ਼ਿਆਦੇ ਭਰਾ ਨੇ ਜਿਹੜੇ ਨਾ ਆਪਣੇ ਚੈਨਲ ਤੋਂ ਮਾਲ ਆਨਲਾਈਨ ਘਰੇ ਬੈਠੇ ਮੰਗਾਉਂਦੇ ਆ, ਕਿਉਂਕਿ ਉਹ ਕੰਮ ਤਾਂ ਮੈਥੋਂ ਹੁੰਦਾ ਨਹੀਂ ਯਾਰ ਵੀ ਕਢਾ ਦੇ ਬਾਈ ਗੇੜਾ ਐਂ ਦੀ ਲੈ ਜਾ, ਮਿੰਟ ਚ ਹੀ ਰਾਂਦ ਜੀ ਕੱਟਦਾ ਹਨਾ।
ਸਹੀ ਗੱਲ ਆ ਬਈ। ਹੂੰ ਹੂੰ
ਮੈਂ ਦਿਖਾਉਣਾ ਹੁੰਦਾ ਸ਼ੌਕ ਨਾਲ, ਬਾਕੀ ਹਰੇਕ ਸੱਜਣ ਦਾ ਯਾਰ ਵੀਡੀਓ ਬਣਾਉਣ ਦਾ ਅਲੱਗ-ਅਲੱਗ ਲੈ ਜਾ, ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਨੂੰ।
ਹੂੰ
ਪਰ ਹੁਣ ਜਿਵੇਂ ਆਪਾਂ ਇਹ ਹਰੇਕ ਪੱਖ ਤੋਂ ਤਸੱਲੀ ਕਰਾਤੀ, ਹੁਣ ਇਹਨੂੰ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੈ ਚ ਕਸਰ ਕੀ ਹੈ? ਬਸ ਥਣਾਂ ਦੇ ਚਿੱਪਣ ਚਿੱਪਣ ਦੀ ਆ। ਉਹ ਰਾਜੂ ਆਪਦੀ ਤੋੜ ਤੇ ਭੇਜੂਗਾ।
ਬਈ ਆਪਾਂ ਆਨਲਾਈਨ ਭੇਜ ਦਾਂਗੇ, ਬੰਦਾ ਅਗਲੇ ਆਪਦੇ ਘਰੇ ਜਾ ਕੇ ਥਣ ਪਾਸ ਕਰ ਲੇ ਤਾਂ ਵੀ ਆਪਣੀ ਗਾਰੰਟੀ ਹੈ। ਜਿੰਨਾ ਚਿਰ ਸੂੰਦੀ ਨਹੀਂ ਬਈ ਯਾਰ, ਅਗਲੇ ਦੇ ਘਰ ਤੱਕ ਦੀ ਗਾਰੰਟੀ ਹੈ।
ਪੈਸੇ ਰਾਜੂ ਕਿੰਨੇ ਲੱਗਣਗੇ ਜੀ?
ਬਈ ਮੁੱਲ ਤਾਂ ਇਹਦਾ ਚਾਹੇ ਲੱਖ ਕਰਾ ਲਾ, ਪੰਜ ਉੱਤੇ ਕਰਾ ਲਾ, ਨੱਬੇ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ, ਮਾਣ ਤਾਣ ਕਰਾਂਗੇ ਵੀਰੇ ਮੌਕੇ ਤੇ।
ਠੀਕ ਹੈ ਗੱਲ, ਮੁੱਲ ਨਹੀਂ ਕਰਾਉਣਾ। ਮਾਨਤਾਨ ਮਾਨਤਾਨ ਬਾਈ ਕਹਿੰਦਾ ਉਹਦੇ ਚ ਵਧੀਆ ਕਰ ਦਾਂਗੇ ਤੇ ਇੱਥੋਂ ਕੱਦ ਕਾਠ ਦਾ ਵੀ ਆਈਡੀਆ ਲਾ ਲਿਓ। ਤੇ ਹੁਣ ਚੱਲ ਦੋ ਨੰਬਰ ਵਾਲੀ ਤੇ ਇਹਦੀ ਕੀ ਗੱਲਬਾਤ ਰਾਜੂ?
ਵੀਰੇ ਦੂਜਾ ਸੂਆ,
ਸੁਭਾਅ ਦੀ ਇਹ ਵੀ ਠੰਡੀ ਹੈ।
ਸੁਭਾਅ ਦੀ ਬਈ ਇਹ ਵੀ ਬਾਹਲੀ ਕੂਨੀ ਹੈਗੀ, ਕਿਵੇਂ ਮਰਜੀ ਥੱਲੇ ਫੇਰੀ ਹੱਥ ਉੱਥ ਫੇਰੀ ਚੱਲ,
ਲੈ ਚੱਲ ਇਹਨੂੰ। ਕੱਦ ਇਹਦਾ ਵੀ ਫੁੱਲ ਵੱਡਾ ਤੇ ਲੰਬੀ ਸੱਜਣੋ ਇਹ ਵੀ ਫੁੱਲ ਹੈ। ਥਣ ਦਾ ਸਾਈਜ਼ ਜਿਹੜਾ ਫਿਰ ਇਹਨੂੰ ਲੱਗਿਆ ਨਾ, ਕਹੋਗੇ ਵੀ ਤਰੀਫਾਂ ਨੇ ਪੁਲੀ ਬੰਨੀ ਜਾਂਦਾ, ਉਹ ਤੁਹਾਡੇ ਸਾਹਮਣੇ ਆ ਚੀਜ਼। ਇੱਥੇ ਖੜਾ ਲਾ ਰਾਜੂ, ਇਹ ਰੱਸਾ ਇਹਦੇ ਤੇ ਵੀ ਧਰੇਗਾ, ਭੱਜ ਨਾ ਜਾਵੇ ਕਿਤੇ ਸੰਗਰੂਰੋਂ ਫੜ ਕੇ ਲਿਆਉਣੀ ਪਵੇ।
ਬਾਹਰੋਂ ਡਰ ਜੇ ਡਰ ਜੇ ਬਈ ਊਂ ਨਹੀਂ ਲੈ।
ਆ ਕਿਤੇ ਬੱਛੀ ਸੰਗਰੂਰ ਤੋਂ ਫੜ ਕੇ ਲਿਆਉਣੀ ਪਵੇ, ਕਿਉਂਕਿ
ਨਾ ਨਾ ਬਈ ਇਹੋ ਜਿਹਾ ਮਾਲ ਹੀ ਨਹੀਂ ਆਪਾਂ ਲੈਂਦੇ ਬਈ ਯਾਰ।
ਸੰਗਰੂਰ ਸ਼ਹਿਰ ਇੱਥੋਂ ਚਾਰ ਪੰਜ ਕਿਲੋਮੀਟਰ ਹੀ ਆ। ਸੰਗਰੂਰ ਸ਼ਹਿਰ ਦੇ ਨੇੜੇ ਵੀ ਆਪਾਂ ਪਹੁੰਚੇ ਹੋਏ ਅੱਜ।
ਸਹੀ ਗੱਲ ਆ ਬਈ,
ਤੇ ਇੱਥੋਂ ਦੀਆਂ ਲੰਬਾਈ ਵੀ ਦਿਖਾ ਦੇ, ਤਸੱਲੀਆਂ ਕਰਾ ਦੂੰਗਾ ਅੱਜ। ਇੱਥੋਂ ਦੀ ਲੰਬਾਈ ਚੈੱਕ ਕਰ ਲਿਓ ਵੀ ਕਿੰਨੀ ਲੰਬਾਈ ਬਣਦੀ ਆ ਬੱਚੀ ਦੀ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਕਿਸੇ ਵੀ ਪੱਖ ਤੋਂ ਗਰਮੀ ਤੇ ਇਹਦੇ ਚ ਹੈ ਹੀ ਨਹੀਂ, ਗਰਮੀ ਵਾਲਾ ਇਹਦਾ ਸੁਭਾਅ ਹੀ ਨਹੀਂ ਹੈਗਾ।
ਜਮੀ ਨਹੀਂ ਬਈ।
ਲੈ ਲੈ ਨੇੜੇ ਲਿਆ ਕੇ, ਨੇੜੇ ਲਿਆ ਕੈਮਰਾ, ਇੱਥੋਂ ਦਿਖਾ।
ਸਟਾਰਟਿੰਗ ਇਹ ਆਰਡਰ ਦੀ ਸਟਾਰਟਿੰਗ ਦੇਖ ਲੈ ਬਈ ਯਾਰ।
ਥਣਾ ਦਾ ਗੈਪ ਲੱਗਿਆ, ਥਣਾ ਦਾ ਗੈਪ ਦਿਖਾ ਦੇ ਬੱਚੀ ਦਾ। ਥਣਾ ਦਾ ਗੈਪ ਵੀ ਬਹੁਤ ਸੋਹਣਾ ਲੱਗਿਆ ਤੇ ਆ ਪਾਈਪ ਦਿਖਾ ਦੇ ਥੱਲੇ ਬੰਨੇ ਜਿਹੜਾ ਆ ਜਾਂਦਾ। ਤੇ ਲੈ ਚੱਲ ਰਾਜੂ ਘੁਮਾ ਕੇ ਇੱਥੋਂ ਆਈ। ਚਮਕ ਦਮਕ ਵੀ ਚੰਗੀ ਆ, ਇਹ ਪਾਊਡਰਾਂ ਤੇ ਪਲੀਆਂ ਹੋਈਆਂ ਚੀਜ਼ਾਂ ਨੇ। ਇਹ ਆਪਾਂ ਕਹਿ ਸਕਦੇ ਆ ਵੀ ਯਾਰ ਚਾਰ ਖਵਾ ਕੇ ਮੋਟੀਆਂ ਨਹੀਂ ਕਰੀਆਂ ਹੋਈਆਂ। ਲੈ ਚੱਲ ਇਹਨੂੰ। ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਆ, ਗੋਲ ਬਾਡੀ ਦੀ ਆ ਗਈ ਬਿਲਕੁਲ।
ਬਰੀਕ ਵਹਿੜਾਂ ਨੇ ਬਈ, ਬਰੀਕ ਵਹਿੜਾਂ ਨੇ ਬਈ ਦੁੱਧ ਵਾਲੀਆਂ।
ਪਹਿਲਣ ਦਾ ਕੀ ਰਿਕਾਰਡ ਦੱਸਿਆ ਮਾਲਕ ਨੇ?
ਬਈ ਮਾਲਕ ਨੇ ਤਾਂ ਸਤਾਈ ਅਠਾਈ ਕਿਲੋ ਦੁੱਧ ਦੱਸਿਆ ਹੋਇਆ ਇਹਦਾ ਵੀ
ਠੀਕ ਹੈ ਗੱਲ। ਤੇ ਭਰਾ ਕਹਿਣਗੇ ਰਾਜੂ ਸਾਰੀਆਂ ਦੀ ਸਤਾਈ ਅਠਾਈ ਕਹੀ ਜਾਂਦਾ।
ਬਈ। ਹੁਣ ਗਾਂ ਚੀਜ਼ ਹੀ ਇਹੋ ਜਿਹੀ ਹੈ ਬਈ ਯਾਰ, ਆਪਾਂ ਕੀ ਕਰੀਏ
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਬੈੜਾਂ ਆਈਆਂ ਨੇ ਸਫ਼ਰ ਚੋਂ, ਦੋ ਦਿਨਾਂ ਬਾਅਦ ਇਹ ਪਤਾ ਲਾ ਦੇਣਗੀਆਂ ਜਿਹਦੇ ਕੋਲੇ ਜਾਣਗੀਆਂ। ਉਹ ਭਰਾ ਨੂੰ ਮੈਂ ਬੇਨਤੀ ਵੀ ਕਰੂੰਗਾ ਵੀ ਮੈਨੂੰ ਇੱਕ ਕਲਿੱਪ ਜ਼ਰੂਰ ਭੇਜੀ ਯਾਰ ਬਣਾ ਕੇ, ਰੈਡੀ ਕਿੰਨੀਆਂ ਕੁ ਹੁੰਦੀਆਂ ਨੇ।
ਬਈ। ਬਈ ਬਾਲੀਆਂ ਭੈੜੀਆਂ ਤਿਆਰੀਆਂ ਹੋਣੀਆਂ ਨੇ ਗਾਵਾਂ ਦੀਆਂ ਬਈ ਯਾਰ ਦੇਖੀ
ਇਹਦੇ ਰਾਜੂ ਪੈਸੇ ਕਿੰਨੇ ਲਵੇਂਗਾ?
ਬਈ। ਇਹ ਹਾਂ ਨਾ ਨੱਬੇ ਦੀ ਦੇ ਦਾਂਗੇ,
ਇਹਦੇ ਕਿੰਨੇ ਕਿਹਾ ਸੀ? ਇਹਦਾ ਵੀ ਨੱਬੇ, ਨੱਬੇ ਤੇ ਨੱਬੇ ਇੱਕ ਅੱਸੀ ਹੋ ਗਿਆ।
ਇਹਦੇ ਵੀ ਨੱਬੇ ਕਿਹਾ ਦੀ ਬਈ। ਹਾਂ ਬਈ ਪੰਜ ਛੋੜ ਕਰ ਦਾਂਗੇ ਬਈ ਯਾਰ।
ਜੋੜੇ ਚੋਂ ਕਿੰਨੇ ਛੱਡੂਗਾ? ਇੱਕ ਪਚਾਸੀ।
ਹਾਂ, ਚਾਹੇ ਅਗਲਾ ਪਹੁੰਚ ਕਰਾ ਲੇ ਸੌ ਕਿਲੋਮੀਟਰ ਤੇ, ਚਾਹੇ ਪੰਜ ਛੋੜ ਲੈ ਲੇ ਆਪਣੇ ਤੋਂ।
ਠੀਕ ਹੈ, ਚਾਹੇ ਪੰਜ ਹਜ਼ਾਰ ਛੋਟ ਕਰਾਵੇ।
ਹਾਂ ਬਈ।
ਜੋੜਾ ਦੁੱਧ ਕਿੰਨਾ ਪਾ ਦੂਗਾ?
ਬਈ ਯਾਰ ਪੰਜਾਹ ਕਿਲੋ ਦੁੱਧ ਮੰਨ ਲਾ ਦੇਣ ਦਾ ਯਾਰ ਦੋਹਾਂ ਦਾ,
ਦੇਊ ਵੱਧ, ਫੈਟ ਇਹਨਾਂ ਦੀ ਚੰਗੀ ਆਊਗੀ, ਉਹ ਤੁਹਾਡੇ ਸਾਹਮਣੇ।
ਦਊ ਵੱਧ। ਗਰਮੀਆਂ ਵਾਲੀਆਂ ਹੀ ਨੇ ਬਈ ਯਾਰ।
ਤੇ ਹੁਣ ਮਾਰਦੇ ਹੋਈ ਰਾਜੂ ਸਾਈਡ ਤੇ ਖੜੀ ਦਿਖਾ ਕੇ ਨਾ, ਗਹਿਰੀ ਐਂ ਦਿਖਾ ਕੇ ਨਾ ਖੜੀ, ਨਾਲ ਇਹਦਾ ਫੇਸ ਦਿਖਾਈ ਕਿੱਡੀ ਮਾਸੂਮ ਜੀ ਲੱਗਦੀ ਹੈ ਇੱਥੋਂ। ਤੇ ਹੁਣ ਇਹਦਾ ਬੋਡੀ ਦਿਖਾ, ਲੇਵੇ ਦਾ ਰੰਗ ਵੀ ਇੱਥੋਂ ਆਪੇ ਉਗੜੂਗਾ। ਤੋਰ ਖੋਲ ਕੇ ਰਾਜੂ,
ਦੋ ਦੰਦ ਆ ਵੀਰੇ ਗੁਰੀ ਇਹ।
ਸਿਰਫ ਪਹਿਲਣ।
ਹਾਂ ਆ ਦੰਦ ਵੀ ਚੈੱਕ ਕਰਾ ਦਾਂਗੇ ਬਈ ਆਪਾਂ ਤਾਂ,
ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤੇਰੇ ਤੇ ਤਵਾਰੀ ਆ, ਬੱਚਾ ਦੱਸਦਾ ਵੀ ਆ। ਤੇ ਬਾਕੀ ਜਿਹੜਾ ਭਰਾ ਲਿਜਾਊਗਾ ਉਹ ਉਹਨੂੰ ਜ਼ਰੂਰ ਕਰਾਵਾਂਗੇ ਚੈੱਕ।
ਜੇ ਕੋਈ ਕਹੇ ਦੇ।
ਕਿਤੇ ਭਰਾ ਕਹਿ ਦੇਣ ਵੀ ਐਵੇਂ ਕਹਤਾ ਗੁਰੀ ਨੇ ਉਹ ਰੋਕਤਾ ਚੈੱਕ ਕਰਾਉਣ ਤੋਂ।
ਨਾ ਨਾ ਬਈ ਨਾ, ਚੈੱਕ ਕਰਾ ਕੇ ਫੇਰ ਤਸੱਲੀ ਕਰਾ ਕੇ ਦਵਾਂਗੇ ਬਈ ਯਾਰ।
ਪਰ ਚੀਜ਼ਾਂ ਨਾ ਰਾਜੂ ਕੋਲੇ ਯਾਰ ਕੂੰਜ ਵਰਗੀਆਂ ਨੇ ਸਾਰੀਆਂ।
ਦੇ ਬਈ ਖੜਨੀ ਦੇਖ ਲੈ ਬੱਚੀ ਦੀ ਯਾਰ ਤੂੰ
ਇੱਥੋਂ ਇੱਥੋਂ ਦਿਖਾ ਯਾਰ ਗਰੀ, ਜੀ ਲੱਗਦਾ ਯਾਰ ਵੀਡੀਓ ਤੇ ਬਾਕੀ ਬਣਾਉਣ ਲੱਗੇ ਜੀ ਲੱਗਦਾ।
ਬਈ। ਲੈ ਦੇਖੀ, ਲੈ ਦੇਖੀ, ਲੈ ਲੈ
ਗਰਮ ਤਾਂ ਨਹੀਂ ਰਾਜੂ?
ਪਹਿਲਣ ਆ ਇਹ, ਪਹਿਲਣ ਆ ਇਹ ਸੱਜਣੋ, ਪਹਿਲਣ ਬੱਚੀ ਦਿਖਾ ਰਿਹਾ ਤੁਹਾਨੂੰ ਮੈਂ, ਕੋਈ ਦੂਜੇ ਤੀਜੇ ਸੂਏ ਵਾਲੀ ਨਹੀਂ ਹੈਗੀ, ਕੋਈ ਗਰਮੀ ਵਾਲਾ ਕੰਮ ਨਹੀਂ ਹੈਗਾ।
ਪਹਿਲਣਾ ਬਈ, ਪਹਿਲਣਾ ਰੀਜਨਲ ਦੋ ਦੰਦ ਆ। ਜਵਾਕ ਬਹਿ ਕੇ ਚੋਲੇ ਯਾਰ ਬਈ ਯਾਰ,
ਇੱਕ ਪੈਰ ਗਾਹਾਂ ਕਰਾਈ ਥੋੜਾ ਜਿਹਾ, ਇਧਰੋਂ ਆਰਡਰ ਕੁਆਲਿਟੀ ਆ ਜੂਗੀ ਥੋੜਾ ਜਿਹਾ ਗਾਹਾਂ, ਬਸ। ਇਹਦਾ ਜਿੱਥੇ ਹੱਥ ਫੇਰਤਾ ਉੱਥੇ ਹੀ ਖੜ ਜਾਂਦੀ
ਉੱਥੇ ਹੀ ਖੜਦੀਆਂ ਨੇ ਬਈ ਯਾਰ।
ਆ। ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਉਹ ਗਰਮੀ ਵਾਲਾ ਕੰਮ ਨਹੀਂ ਹੈਗਾ। ਜਿਵੇਂ ਪਹਿਲਣ ਬੱਚੀ ਆ ਯਾਰ, ਨਹੀਂ ਪਹਿਲਣ ਤਾਂ ਹੱਥ ਨਹੀਂ ਲਾਉਣ ਦਿੰਦੀ, ਘੁਮਾ ਰਾਜੂ ਦਬਾ ਕੇ ਰਹਿਦਾ।
ਨਾ ਬਈ ਨਾ।
ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਪਾਊਡਰ ਪਾਡਰ ਨਾਲ ਪਲੀਆਂ ਨੇ ਬੱਚੀਆਂ, ਜਾਨ ਵਜੂਦ 'ਚ ਵੀ ਚੰਗੀਆਂ ਨੇ, ਬਾਡੀ ਦੀ ਇਹਨਾਂ ਦੀ ਫਿਟਿੰਗ ਬਹੁਤ ਆ ਯਾਰ, ਲੈਗ ਸਕੋਰ ਦੀਆਂ ਬਹੁਤ ਮਜ਼ਬੂਤ ਆ ਗਈਆਂ, ਬਾਡੀ ਫਿੱਟ ਬਹੁਤ ਹੈ, ਲੈਗ ਸਕੋਰ ਬਹੁਤ ਮਜ਼ਬੂਤ ਹੈ। ਤੇ ਦਿਨ ਰਾਜੂ ਕਿੰਨੇ ਪੈਂਡਿੰਗ ਨੇ ਇਹਦੇ?
ਬਈ, ਦਸ ਦਿਨ ਲੈ ਜੂ ਇਹ।
ਤੁਰਦੀ ਦਾ ਯਾਰ ਆਇਆ ਨੌਕਰੀ ਬਸ਼ੇਰੀ ਤੁਰਦੀ ਹੁੰਦੀ ਆ।
ਖੜਨੀ ਦੇਖ ਬਈ, ਦੇਖ।
ਹਾਂ, ਖੜਨੀ ਖੁੜਨੀ ਦਿਖਾ ਕਰੀ ਓਏ, ਕਰਾ ਦੇ ਤਸੱਲੀ ਅੱਜ ਰਾਜੂ ਦੀ ਜਮਾ, ਕਿਉਂਕਿ ਚੀਜ਼ਾਂ ਰਾਜੂ ਚੰਗੀਆਂ ਲੈ ਕੇ ਆਇਆ। ਇਹ ਤਸੱਲੀ ਤਾਂ ਹੁੰਦੀ ਹੈ ਜਦੋਂ ਜਾਨਵਰ ਚੰਗਾ ਜੀ ਯਾਰ, ਆਪਣਾ ਵੀ ਉਹਦੀ ਵੱਧ ਜੀ ਲੱਗਦਾ ਪਸ਼ੂ ਦੇ ਨਾ।
ਸਹੀ ਗੱਲ ਆ ਬਈ,
ਘੁਮਾ ਕੇ ਲੈ ਚੱਲ ਰਾਜੂ ਬੰਦੇ। ਸ਼ਕੀਨ ਫੁੱਲ ਆ ਗਈ, ਦੰਦਾਂ ਦੇ ਵਿੱਚ ਆ ਗਈ ਦੋ ਦੰਦ, ਇਹਨੇ ਸੂਣਾ ਪਹਿਲਣ ਨੇ। ਇਹ ਤੁਸੀਂ ਆਪਦੀ ਤੱਕ ਨਾਲ ਲੈਣੀ ਆ ਵੀ ਇਹ ਕਿੰਨਾ ਦੁੱਧ ਪਾਊਗੀ, ਕਿਉਂ ਰਾਜੂ?
ਸਹੀ ਗੱਲ ਆ ਵੀਰੇ।
ਇਹ ਅਸੀਂ ਆਪਦੀ ਤੱਕ ਨਾਲ ਲੈਣੀ ਆ ਵੀ ਪੰਦਰਾਂ ਪਾਊ, ਸਤਾਰਾਂ ਪਾਊ, ਵੀਹ ਪਾਊ, ਪੱਚੀ ਪਾਊ। ਦਿਨ ਕਿੰਨੇ ਪੈਂਡਿੰਗ ਦੱਸਿਆ ਬਾਈ?
ਬਈ ਦਸ ਦਿਨ ਲੈ ਜੂ GuRi ਇਹ ਘੱਟੋ ਘੱਟ ਬਈ, ਬਣੂ ਬਥੇਰੀ ਬਈ ਯਾਰ।
ਘੱਟੋ ਘੱਟ ਬਣ ਬਹੁਤ ਜਾਊ ਦਸ ਦਿਨ ਚ ਨਾ। ਇੱਕ ਗੱਲ ਦੱਸ ਦੇਣਾ, ਪਸ਼ੂ ਨਾ ਸਫ਼ਰ ਕਰਕੇ ਲੇਵਾ ਚੱਕ ਜਾਂਦੇ ਨੇ। ਰਾਜੂ ਕਹਿੰਦਾ ਵੀ ਯਕੀਨ ਭਰਾਵਾਂ ਨੇ ਕਰਨਾ ਨਹੀਂ, ਕਹਿੰਦਾ ਵੀ ਲੇਵਾ ਤੀ ਜਿਹੜਾ ਰਿਕਾਰਡ ਤੋੜ ਲੇਵਾ ਦੀ ਬੱਚੀ ਦਾ ਜਦੋਂ ਖਰੀਦੀ ਆ।
ਕੱਲ ਨੂੰ ਪਤਾ ਲੱਗ ਜੂ ਬਈ ਯਾਰ ਕੀ ਚੀਜ਼ ਬਣਦੀ ਆ ਥੱਲਿਓਂ, ਕਿਉਂ ਅੱਜ ਹੀ ਆਈਆਂ ਨੇ ਇਹ, ਦੋ ਕੁ ਘੰਟੇ ਹੋਏ ਨੇਗੇ।
ਠੀਕ ਹੈ ਗੱਲ, ਠੀਕ ਹੈ। ਤੇ ਹੁਣ ਤੋਰ ਨਾਲ ਵਾਲੀ ਬੱਚੀ ਖੋਲ ਕੇ, ਇਹਦਾ ਸੂਆ ਰਾਜੂ ਕਿਹੜਾ?
ਇਹਦਾ ਦੂਜਾ ਸੂਆ ਵੀਰੇ GuRi
ਰੰਗ ਸਾਰੀਆਂ ਦਾ ਇੱਕੋ ਜਿਹੀ ਲਈ ਫਿਰਦਾ।
ਬਈ ਯਾਰ, ਸਾਫ ਵਿਕਦੀ ਗਰਮੀ ਚ ਇਹੀ ਆ ਯਾਰ ਬਈ। ਹੁਣ ਕਈ ਬਾਈਆਂ ਦੇ ਫੋਨ ਆਏ ਸੀ ਐਤਕੀ ਬਈ ਕ੍ਰਾਸ ਬਹਿਣਾ ਚਾਹੀਦੀਆਂ ਨੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ। ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਹਨਾ, ਥਣ ਦਾ ਸਾਈਜ਼ ਇਹਦਾ ਵੀ ਸੋਹਣਾ ਬੱਚੀ ਦਾ।
ਹਾਂ ਬਈ,
ਇਹਦਾ ਸੂਆ ਕਿਹੜਾ ਰਾਜੂ?
ਇਹਦਾ ਵੀ ਦੂਜਾ ਸੂਆ ਵੀਰੇ GuRi.
ਦੂਜਾ ਸੂਆ। ਇਹ ਮੈਨੂੰ ਐ ਲੱਗਦਾ ਜਿਵੇਂ ਤਲਿਆਰੇ ਚਵਾਈ ਹੁੰਦੀ ਆ, ਹੈਂ ਇਹ ਤਲਿਆਰੇ ਚਵਾਈ ਹੋਈ ਆ, ਕਿਉਂਕਿ ਗਰਦਨ ਨੀਵੀਂ ਰੱਖਦੇ, ਪੱਟੇ ਨਾਲ ਤੁਰਨ ਦੀ ਇਹਨੂੰ ਆਦਤ ਨਹੀਂ ਹੈਗੀ ਬੱਚੀ ਨੂੰ।
ਹਾਂ ਬਈ, ਹਾਂ
ਤੇ ਬੱਚੀ ਇਹ ਵੀ ਚੰਗੀ ਆ। ਦਿਨ ਕਿੰਨੇ ਪੈਂਡਿੰਗ ਨੇ ਰਾਜੂ ਇਹਦੇ?
ਬਈ, ਹਫਤਾ ਲੈ ਜੂ GuRi ਇਹ ਵੀ।
ਆ ਨੇੜੇ ਫੜ ਕੇ ਦਵਾ ਦੇ ਕਿਹੜਾ ਇਹਨੂੰ, ਆ ਲੰਬੀ ਚਲਾ ਦੇ। ਇੱਕ ਹਫਤਾ ਇਹਦਾ ਪੈਂਡਿੰਗ ਆ ਬਾਈ ਕਹਿੰਦਾ। ਇਹਦਾ ਰਿਕਾਰਡ ਕੀ ਦੱਸਿਆ ਮਾਲਕ ਨੇ?
ਬਈ ਮਾਲਕਾਂ ਨੇ ਇਹਦਾ ਪਹਿਲਾਂ ਵੱਛੀ ਦਾ ਰਿਕਾਰਡ ਦੱਸਿਆ ਹੈ ਵੀਹ ਕਿਲੋ ਦਾ।
ਇੱਕ ਖਾਸੀਅਤ ਆ ਸਾਰੀਆਂ ਬੈੜਾਂ ਦੇ ਵਿੱਚ, ਇੱਕ ਤਾਂ ਇਹ ਜਾਨ 'ਚ ਚੰਗੀਆਂ ਨੇ, ਥਣ ਲੇਵੇ ਦੀਆਂ ਸਾਫ਼ ਨੇ ਤੇ ਚਮਕ ਦਮਕ ਬਾਡੀ 'ਚ ਇਹਨਾਂ ਦੇ ਬਹੁਤ ਹੈ।
ਹਾਂ ਬਈ।
ਆਮ ਤੁਸੀਂ ਰੂਟੀਨ 'ਚ ਹੀ ਗਾਵਾਂ ਦੇਖਦੇ ਹੋ। ਥਣ ਦਾ ਸਾਈਜ਼ ਇਹ ਵੀ ਬਹੁਤ ਸੋਹਣਾ ਰੱਖਦੀ ਆ। ਲੈ ਚੱਲ ਬਾਈ ਇੱਧਰ ਨੂੰ। ਥਣ ਦਾ ਸਾਈਜ਼ ਬਾ ਕਮਾਲ ਹੈ ਬੱਚੀ ਦਾ, ਤੇ ਉਹਦਾ ਆਰਡਰ ਕੁਆਲਿਟੀ ਆ ਜਿਹੜੀ ਸੋਹਣੀ ਬਣਾਊਗੀ ਚੜਾਈ ਵਾਲੀ। ਇਹ ਗਰਮ ਤਾਂ ਨਹੀਂ ਰਾਜੂ?
ਨਾ ਵੀਰੇ, ਇਹ ਹਲੇ ਪੰਦਰਾਂ ਵੀਹ ਮਿੰਟ ਹੀ ਹੋਏ ਨੇ ਆਈ ਨੂੰ ਇਹਨੂੰ ਤਾਂ, ਹੁਣੀ ਆਈ ਆ ਬਈ, ਹਲੇ ਡਰੀ ਜਾਂਦੀ ਆ ਤਾਈਂ ਤਾਂ।
ਠੰਡੀ ਸੁਭਾਅ ਦੀ। ਠੀਕ ਹੈ ਗੱਲ, ਹੁਣੀ ਆਈ ਆ। ਠੀਕ ਹੈ ਗੱਲ, ਆ ਇਹ
ਹਾਂ, ਉਹ ਥਾਣ ਥੱਪਾ ਇਹਦਾ ਵੀ ਬਹੁਤ ਵਧੀਆ ਬਈ, ਦੇਖ।
ਠੀਕ ਹੈ ਗੱਲ।
ਇਹਦੇ ਰਾਜੂ ਪੈਸੇ ਕਿੰਨੇ ਲਵਾਂਗੇ?
ਵੀ ਇਹ ਸਤਾਹਠ ਹਜ਼ਾਰ ਦੀ ਦੇ ਦਾਂਗੇ ਬੱਚੀ ਯਾਰ, ਮਾਣ ਤਾਣ ਕਰ ਦਾਂਗੇ ਮੌਕੇ ਤੇ ਬਈ।
ਮਾਨਤਾਨ ਹੋ ਜੂ? ਮਾਨਤਾਨ ਥੋੜਾ ਬਹੁਤਾ ਹੋ ਜੂਗਾ। ਤੇ ਹੁਣ ਗੈਰੀ ਉਧਰਲੇ ਅਪਾਰਟਮੈਂਟ 'ਚ ਚੱਲ, ਸੋਨੇ ਰੰਗੀਆਂ ਦਿਖਾਉਣੀਆਂ ਤੁਹਾਨੂੰ ਹੁਣ, ਸੋਨੇ ਰੰਗੀਆਂ ਆਈਟਮਾਂ ਦਿਖਾਉਣੀਆਂ ਤੁਹਾਨੂੰ ਹੁਣ। ਕੁਆਲਿਟੀ ਬਹੁਤ ਹੈ, ਇੱਕ ਨੰਬਰ ਵਾਲੀ ਤੋਰ ਰਾਜੂ ਖੋਲ ਕੇ ਪਹਿਲਾਂ। ਇਹਦੇ 'ਚ ਜ਼ਿਆਦਾ ਪੱਖ ਜਰਸੀ ਦਾ ਹੈ, ਥੋੜਾ ਪੱਖ 'ਚ ਸਾਹੀਵਾਲ ਦਾ ਮੈਂ ਆਖੂੰਗਾ।
ਹਾਂ ਵੀਰੇ ਸਹੀ ਗੱਲ।
ਆ ਥੋੜਾ ਜਿਹਾ ਪੱਖ 'ਚ ਸਾਹੀਵਾਲ ਦਾ ਆ ਗਿਆ, ਪਰ ਬਾਡੀ ਵਾਲੇ ਮਾਮਲੇ ਤੋਂ, ਥਣ ਦੇ ਸਾਈਜ਼ ਤੋਂ ਤੇ ਰੰਗ ਰੂਪ ਤੋਂ, ਕੱਦ ਕਾਠ ਤੋਂ, ਲੰਬਾਈ ਤੋਂ, ਇਹ ਤੁਸੀਂ ਨੇ ਮੈਨੂੰ ਕਮੈਂਟ ਕਰਕੇ ਦੱਸਣਾ ਵੀ ਇਹ ਬੱਚੀ ਆ ਜਿਹੜੀ, ਇਹ ਤੁਹਾਨੂੰ ਕਿੰਨੀ ਕੁ ਚੰਗੀ ਲੱਗੀ। ਮੈਨੂੰ ਪਰਸਨਲ ਤੌਰ ਤੇ ਬਹੁਤ ਪਸੰਦ ਆਈ ਆ। ਇੱਕ ਤਾਂ ਵਜਨ ਬਹੁਤ ਆ ਬੱਚੀ 'ਚ, ਤੇ ਚਮਕ ਨੂੰ ਰਾਜੂ ਲਾ ਤਾਂ ਨਹੀਂ ਰੱਖਿਆ ਤਾਂ ਕੁਛ ਨਹੀਂ ਆ ਰੋਕੀ ਇੱਕ ਮਿੰਟ, ਰੋਕੀ ਇੱਕ ਮਿੰਟ, ਕੁਛ ਲਾ ਤਾਂ ਨਹੀਂ ਰੱਖਿਆ ਤਾਂ ਕਈ ਵਾਰੀ ਤੇਲ ਤੂਲ ਲੱਗ ਜਾਂਦਾ
ਨਾ ਬਈ ਨਾ, ਲਾ ਹੱਥ ਫੇਰ ਕੇ ਦੇ ਲੈ। ਇਹਦਾ ਹਾਲੇ ਨਵਾਈ ਵੀ ਨਹੀਂ ਬਈ ਗੁਰੀ। ਬਈ ਆਹ ਦੇਖ ਯਾਰ, ਇਹਦਾ ਨਵਾਈ ਵੀ ਨਹੀਂ ਹੈਗਾ।
ਨਾ। ਕਲੀਅਰ ਆ ਕੰਮ, ਕਲੀਅਰ ਆ। ਘੁਮਾ ਤੇਰੀ ਫੇਸ ਤੇ ਜ਼ਰੂਰ ਮਾਰਦੀ ਗਰੀ ਕੈਮਰਾ, ਇੱਥੇ ਰੋਕ ਲਾ ਬਾਈ। ਸਵਾਦ ਹੀ ਠੰਡੀ ਹੈ, ਉਹ ਤਾਂ ਮੈਥੋਂ ਉਪਰਾ ਮੈਥੋਂ ਉਪਰਾ ਮੰਨੂਗੇ ਨਾ।
ਠੰਡੀ ਆ ਬਈ, ਠੰਡੀ ਆ, ਠੰਡੀ ਆ, ਠੰਡੀ ਆ, ਉਹ ਉਹੀ ਡਰੀ ਜਾਂਦੀ ਆ ਬਈ।
ਠੀਕ ਹੈ ਗੱਲ, ਸੁਭਾਅ ਦੀ ਠੰਡੀ, ਇੱਥੋਂ ਮਾਰ ਦੇ ਗਰੀ ਕੈਮਰਾ। ਇਹ ਆ ਗਈ ਸਾਹੀਵਾਲ ਦੀ ਝਲਕ ਥੋੜੀ ਆ ਗਈ, ਜਰਸੀ ਦੀ ਜ਼ਿਆਦਾ ਆ ਗਈ ਜੇ ਗੱਲ ਕਰ ਲੈ।
ਹਾਂ ਬਈ।
ਐਂ ਘੁਮਾ ਦੇ ਰਾਜੂ ਕੇਰਾਂ ਹੋਰ। ਅੱਖ ਵੀ ਮੋਟੀ ਆ ਗਈ, ਕੰਨ ਵੀ ਥੋੜਾ ਛੋਟਾ ਆ ਗਿਆ। ਤੇ ਆਪਾਂ ਇਹਨੂੰ ਨਾ ਤਾਂ ਪਿਓਰ ਸਾਹੀਵਾਲ ਕਹਾਂਗੇ, ਨਾ ਹੀ ਇਹਨੂੰ ਪਿਓਰ ਜਰਸੀ ਕਹਾਂਗੇ, ਪਰ ਪੇਟ ਵਾਲੀ ਬੱਚੀ ਆ ਗਈ ਯਾਰ, ਕੱਦ ਵਾਲੀ, ਵਜਨ ਵਾਲੀ, ਚੜਾਈ ਵਾਲੀ। ਸਵਾਦ ਜਿਹਾ ਆਈ ਜਾਂਦਾ ਜਿਵੇਂ ਜਿਵੇਂ ਯਾਰ ਚੰਗੇ ਜਾਨਵਰ ਦੀ ਵੀਡੀਓ ਬਣਾਉਂਦੇ ਆ ਨਾ। ਇੱਥੋਂ ਇੱਥੋਂ ਲੈ ਜਾ ਇਹਨੂੰ ਘੁਮਾ ਕੇ, ਐਨੂੰ ਘੁਮਾ ਲੈ। ਸੁਭਾਅ ਦੀ ਬੱਚੀ ਇਹ ਵੀ ਠੰਡੀ ਆ ਗਈ। ਸੂਆ ਕਿਹੜਾ ਰਾਜੂ ਇਹਦਾ?
ਸੂਆ ਦੂਜਾ ਵੀਰੇ ਗੁਰੀ।
ਕਿੰਨੇ ਦਿਨ ਪੈਂਡਿੰਗ ਨੇ ਬਾਈ?
ਬਈ ਹਫਤਾ ਲੈ ਜੂ ਇਹ ਵੀ ਆੜਾ।
ਇੱਕ ਹਫਤਾ।
ਹਾਂ ਬਈ।
ਰਿਕਾਰਡ ਕੀ ਦੱਸਿਆ ਮਾਲਕ ਨੇ?
ਰਿਕਾਰਡ ਇਹਦਾ ਬਈ ਪਹਿਲਣ ਦਾ ਹੈਗਾ ਪੱਚੀ ਕਿਲੋ ਦਾ।
ਪੱਚੀ ਕਿਲੋ ਦਾ।
ਹਾਂ ਵੀਰੇ।
ਤੇ ਦੁੱਧ ਵੀ ਚੰਗੀ ਫੈਟ ਵਾਲਾ ਪਾਉਣਗੀਆਂ।
ਦੁੱਧ ਤਾਂ ਵੀਰੇ ਤੂੰ ਐ ਮੰਨ ਕੇ ਚੱਲ ਯਾਰ ਪੰਜ ਜ਼ੀਰੋ ਤੋਂ ਤਾਂ ਉੱਤੇ ਫੈਟ ਆਊਗੀ ਇਹਨਾਂ ਦੀ।
ਠੀਕ ਹੈ ਗੱਲ।
ਹਾਂ
ਅੱਜ ਜਿਵੇਂ ਭਰਾਵਾਂ ਨੇ ਨਵੇਂ ਫਾਰਮ ਦਾ ਆਗਾਜ਼ ਕਰਨਾ, ਜਿੱਦਾਂ ਵੀ ਕ੍ਰਾਸ ਪਾਲੀਆਂ ਥੋੜੀਆਂ ਹਨਾ, ਸਰਦੀ 'ਚ ਥੋੜੀਆਂ ਜ਼ਿਆਦਾ ਪਿਓਰਿਟੀ ਵਾਲੀਆਂ ਪਾ ਲਓ, ਤੇ ਜਿਵੇਂ ਗਰਮੀ ਦਾ ਸੀਜ਼ਨ ਹੈ ਜਰਾ ਇੱਕ ਦੋ ਬੱਛੀਆਂ ਇਦਾਂ ਦੀਆਂ ਐਡ ਕਰ ਲਓ, ਜਿਵੇਂ ਇਹਦੇ ਨਾਲ ਜਰਸੀ ਦਾ ਸੀਮਨ ਚੰਗਾ ਲੱਗ ਗਿਆ।
ਹਾਂ ਬਾਈ।
ਇਹ ਕੱਦ ਕਾਠ ਵਾਲਾ, ਬੋਡੀ ਵਾਲਾ ਜਰਸੀ ਦਾ ਨਾ ਚੰਗਾ ਬੱਚਾ ਪਾ ਦੂਗੀ ਇਹ।
ਹਾਂ ਵੀਰੇ।
ਹਾਂ ਹੋਈ ਹੋਈ ਰਾਜੂ ਬੰਨੇ ਇੱਥੋਂ ਦਿਖਾ ਦੇ ਗਹਿਰੀ ਸਾਰੀ, ਪਰੇਸ਼ਾਨ ਨਾ ਕਰੋ, ਆਪ ਹੀ ਦੇਖੂਗੀ। ਇੱਥੋਂ ਸਾਰੀ ਦਿਖਾ ਦੇ ਲੰਬਾਈ ਲੰਬੂਈ ਇਹਦੀ, ਨਾਲੇ ਫੇਸ ਵਾਲੇ ਪੱਖ ਤੋਂ। ਇਹਦੇ ਪੈਸੇ ਰਾਜੂ ਕਿੰਨੇ ਲਵਾਂਗੇ
ਬਈ ਮੁੱਲ ਤਾਂ ਇਹਦਾ ਪਚਾਨਵੇਂ ਹਜ਼ਾਰ ਕਰ ਦਿਆਂਗੇ, ਨੱਬੇ ਹਜ਼ਾਰ ਦੀ ਵੈੜ ਦੇ ਦਾਂਗੇ ਬਈ ਯਾਰ।
ਪੂਰੇ ਦੀ?
ਹਾਂ ਮਾਨ ਤਾਨ ਹੋ ਜਾਊਗਾ ਵੀਰੇ ਮੌਕੇ ਤੇ।
ਥੋੜਾ ਬਹੁਤਾ ਮਾਨਤਾਨ। ਤੇ ਹੁਣ ਐ ਨੂੰ ਹੋ ਜਾ ਖੜੀ ਬੱਛੀ ਤੇ ਤੇ ਮਾਰਦੇ ਗੈਰੀ ਕੈਮਰਾ ਹੋਏ। ਇਹਦਾ ਰੰਗ ਤਾਂ ਬਾਲਾ ਚਮਕਾ ਮਾਰਦਾ ਯਾਰ, ਇਹਦਾ ਥਣੇ ਬਾਲਾ ਲਾਜਵਾਬ ਲੱਗਿਆ ਨਾ।
ਹਾਂ ਬਾਈ।
ਥਣ ਦਾ ਸਾਈਜ਼, ਕੱਦ ਵਿੱਡ, ਬਾਡੀ। ਤੇ ਇਹ ਆ ਗਈ ਜ਼ਿਆਦਾ ਸਾਹੀਵਾਲ ਚ ਹੈ, ਜਰਸੀ ਵਾਲੇ ਪੱਖ ਚ ਘੱਟ ਹੈ।
ਹਾਂ ਬਾਈ ਹਾਂ।
ਜਿਹੜੀ ਗੱਲ ਹੋਊਗੀ ਤੁਹਾਨੂੰ ਉਹੀ ਦੱਸਾਂਗੇ ਆਪਾਂ, ਜ਼ਿਆਦੇ ਪੱਖ ਇਹਦਾ ਸਾਹੀਵਾਲ ਦਾ। ਇੱਥੋਂ ਦਿਖਾ ਗੈਰੀ ਫੇਸ ਕੁਆਲਿਟੀ। ਤੋਰ ਰਾਜੂ ਖੋਲ ਕੇ। ਸੂਆ ਕਿਹੜਾ ਆ ਗਿਆ ਇਹਦਾ?
ਸੂਆ ਦੂਜਾ ਵੀਰੇ ਗੁਰੀ ਇਹਦਾ ਵੀ।
ਸੂਆ ਦੂਜਾ। ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਬਈ ਲੈ ਜੂ ਪੰਜ ਸੱਤ ਦਿਨ ਬਈ ਇਹ ਵੀ।
ਆ ਦਿਨ ਬਾਈ ਕਹਿੰਦਾ ਇਹਦੇ ਪੰਜ ਸੱਤ ਪੈਂਡਿੰਗ ਨੇ, ਲੈ ਚੱਲ ਇਹਨੂੰ।
ਇੱਥੋਂ ਦਿਖਾ ਯਾਰ, ਬਿਊਟੀ ਵਾਲੇ ਪੱਖ ਤੋਂ ਜਿਵੇਂ ਆਪਾਂ ਗੱਲ ਕਰ ਲਈਏ ਹਨਾ, ਬਿਊਟੀ ਵਾਲੇ ਪੱਖ ਤੋਂ ਵੀ ਬਹੁਤ ਸ਼ਾਨਦਾਰ ਨੇ ਤੇ ਦੁੱਧ ਵੀ ਇਹ ਬੱਚੀਆਂ ਯਾਰ ਚੰਗਾ ਪਾਉਣਗੀਆਂ।
ਹਾਂ ਬਈ ਹਾਂ ਬਈ। ਹਾਂ
ਇੱਥੋਂ ਦਿਖਾ ਗਰੀ ਇਹਦਾ ਤੋਰਾ ਤੂਰਾ, ਆਰਡਰ ਕੁਆਲਿਟੀ, ਰੰਗ ਰੂਪ, ਵਜਨ ਵਜੂਦ। ਇਹ ਇੱਥੇ ਖੜਾ ਲਾ ਰਾਜੂ, ਇਹ ਇੱਥੇ ਰੋਕ ਲਾ, ਇੱਕ ਪੈਰ ਗਾਂਹ ਕਰ ਦੇ ਥੋੜਾ ਜਿਹਾ। ਆਰਡਰ ਦਿਖਾਈ ਵਿਊ ਕਰਕੇ ਗਰੀ, ਇੱਥੋਂ ਕਰੀ ਵਿਊ, ਇੱਥੋਂ ਇੱਥੋਂ ਦਿਖਾ ਆਰਡਰ ਵਿਊ ਕਰਕੇ, ਕੈਮਰਾ ਵਿਊ ਕਰ ਲਾ ਥੋੜਾ। ਇੱਥੋਂ ਦਿਖਾ ਇਹਦੀ ਕੁਆਲਿਟੀ, ਇੱਥੋਂ ਆ ਸੀ ਵੇ ਪੁਰਾਣੇ ਪੰਜਾਬ ਵਾਲਾ ਨਕਸ਼ਾ। ਘੁਮਾ ਦੇ ਰਾਜੂ, ਘੁਮਾ ਦੇ ਕਿਰਾਂ ਬੱਚੀ ਨੂੰ। ਹੋਰ ਆ ਰੰਗ ਰੁੰਗ ਵੀ ਯਾਰ ਚਮਕਦਾਰ ਰੰਗ ਹੈ। ਦਿਨ ਕਿੰਨੇ ਪੈਂਡਿੰਗ ਨੇ ਬਾਈ?
ਬਈ ਹਫਤਾ ਲੈ ਜੂਗੀ GuRi ਇਹ ਵੀ।
ਆ ਐ ਨੂੰ ਲਿਆ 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 ਐ ਨੂੰ ਲੰਬੀ ਲਿਆ ਕੇ ਲੈ ਜਾ ਘੁਮਾ ਕੇ ਇੱਕ ਵਾਰੀ ਫਿਰ। ਇਹਦਾ ਇੱਕ ਹਫਤਾ ਪੈਂਡਿੰਗ, ਸੂਆ ਦੂਜਾ। ਤੇ ਦੁੱਧ ਦਾ ਰਾਜੂ ਕੀ ਰਿਕਾਰਡ ਦੱਸ ਦੇ ਇਹਦਾ?
ਬਈ ਦੁੱਧ ਦਿੱਤਾ ਹੈ ਇੱਕੀ ਬਾਈ ਕਿਲੋ ਇਹਨੇ ਪਹਿਲਾਂ ਨੇ।
ਤੇ ਬਾਕੀ ਯਾਰ ਇਹਨੇ ਹਾਜ਼ਮ ਵੀ ਹੁੰਦੀ ਆ ਯਾਰ ਗੱਲ ਵੀ ਇਹਨੇ ਦਿੱਤਾ ਯਾਰ, ਬੱਚੀ ਬਹੁਤ ਸ਼ਾਨਦਾਰ ਕਹੂੰਗਾ ਮੈਨੂੰ।
ਬਈ ਜੇ ਇਹੋ ਜਿਹੀਆਂ ਬੈੜਾਂ ਨੇ ਦੁੱਧ ਨਾ ਦਿੱਤਾ ਫਿਰ ਯਾਰ ਬਈ ਪਸ਼ੂ ਵੇਚਣ ਦਾ ਸਵਾਦ ਨਹੀਂ ਹੈਗਾ ਬਈ ਯਾਰ, ਜੇ ਇਹੋ ਜਿਹੀਆਂ ਚੀਜ਼ਾਂ ਨੇ ਵੀ ਦੁੱਧ ਨਾ ਦਿੱਤਾ ਯਾਰ।
ਹਾਂ, ਇੱਥੋਂ ਇੱਥੋਂ ਫੇਸ ਤੇ ਵੱਜਣ ਦੇ ਕੈਮਰਾ, ਇਹ ਐ ਨੂੰ ਘੁਮਾ ਲੈ, ਇੱਥੋਂ ਇੱਥੋਂ ਲੰਬਾਈ ਦਿਖਾ ਦੂਗਾ ਗੈਰੀ ਇਹਦੀ। ਤੇ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਲਾਜਵਾਬ ਜਾਨਵਰ ਨੇ ਬਾਈ ਕੋਲੇ। ਉਹੀ ਗੱਲ ਆ ਵੀ ਯਾਰ ਜਾਨਵਰ ਜਦੋਂ ਕੁਆਲਿਟੀ ਦਾ ਲੈਣਾ, ਪੈਸੇ ਉਹ ਤੇ ਇਨਵੈਸਟਮੈਂਟ ਜ਼ਰੂਰ ਕਰਨੀ ਪੈਂਦੀ ਹੈ।
ਬਈ ਹਫਤਾ ਲੱਗ ਜਾਂਦਾ ਮਾਲ ਇਕੱਠਾ ਕਰਨ ਲੱਗੇ, ਪਰ ਚੀਜ਼ ਨਹੀਂ ਮਿਲਦੀ ਜਲਦੀ ਜਲਦੀ ਇਹੋ ਜੀ।
ਆਹ ਲੈ ਚੱਲ ਰਾਜੂ ਇਹਨੂੰ ਇੱਕ ਹਫਤਾ ਪੈਂਡਿੰਗ, ਪਹਿਲਣ ਦਾ ਰਿਕਾਰਡ ਇੱਕੀ ਬਾਈ ਕਿਲੋ ਦਾ ਤੇ ਫੈਟ ਪਰਸੈਂਟੇਜ ਵਾਲੇ ਪੱਖ ਤੋਂ ਵੀ ਚੰਗੀ ਹੋਊਗੀ ਬੱਚੀ। ਤੇ ਥਣ ਦਾ ਸਾਈਜ਼, ਆਰਡਰ ਦਾ ਸਾਈਜ਼ ਤੇ ਬਾਡੀ ਉੱਤੋਂ ਬਿਲਕੁਲ ਸਟੇਟ ਨੇ ਸਾਰੀਆਂ ਗਾਵਾਂ ਜਿੰਨੀਆਂ ਵੀ ਦਿਖਾਊਂਗਾ, ਬਿਲਕੁਲ ਸਟੇਟ ਆ ਗਈਆਂ। ਆਰਡਰ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ ਬੱਚੀ। ਇਹਦੇ ਰਾਜੂ ਕਿੰਨੇ ਪੈਸੇ ਲਵਾਂਗੇ?
ਬਈ ਇਹਦਾ ਵੀ ਨੱਬੇ ਹਜ਼ਾਰ ਦੀ ਬੈੜ ਦੇ ਦਾਂਗੇ ਬਈ ਯਾਰ, ਮੁੱਲ ਕੁਛ ਕਰਾਈ ਚਲੋ ਇਹਦਾ ਵੀ।
ਆ ਨਾਲ ਵਾਲੀ ਦਾ ਵੀ ਨੱਬੇ।
ਹਾਂ ਬਈ
ਅੱਜ ਰਾਜੂ ਨੱਬੇ ਨੱਬੇ ਕਰਦਾ।
ਬਈ ਬੈੜੀਆਂ ਬਾਲੀਆਂ ਚੰਗੀਆਂ ਨੇ, ਤੂੰ ਐ ਕਿਸੇ ਚੀਜ਼ ਤੇ ਹੱਥ ਧਰਾ ਨਹੀਂ ਹੈਗਾ ਬਈ ਯਾਰ।
ਠੀਕ ਹੈ ਸੀ ਨਾ, ਚੀਜ਼ਾਂ ਕੁਆਲਿਟੀ ਦੀਆਂ ਨੇ, ਚੀਜ਼ ਨਹੀਂ ਮੈਂ ਨਿੰਦਦਾ। ਤੇ ਬਾਕੀ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਵੀ ਯਾਰ ਉਹ ਕਮੈਂਟਾਂ 'ਚ ਜ਼ਰੂਰ ਦੱਸਣ ਆਏ ਇੱਧਰ ਇੱਥੋਂ ਇੱਥੋਂ ਦੇਖਣ ਵਾਲੇ ਭਰਾਵਾਂ ਨੂੰ।
ਬਾਕੀ ਆਪਣੇ ਨਾਲੋਂ ਵੱਧ ਉਹਨਾਂ ਨੂੰ ਪਤਾ ਬਈ ਯਾਰ। ਹਾਂ,
ਨੰਬਰ ਬੋਲ ਦੇ ਰਾਜੂ ਵੀਰਾ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ ਜੀ, ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਫਾਰਮ ਇਹ ਹੈਗਾ ਉਪਲੀ ਭਰੂਰ ਰੋਡ ਤੇ, ਸੰਗਰੂਰ ਸ਼ਹਿਰ ਤੋਂ ਮੇਰਾ ਖਿਆਲ ਹੈ ਚਾਰ ਕਿਲੋਮੀਟਰ ਦੀ ਦੂਰੀ ਤੇ ਆ।
ਚਾਰ ਕੁ ਕਿਲੋਮੀਟਰ ਹੀ ਆ ਵੀਰੇ।
ਇਹਨਾਂ ਚੋਂ ਸਾਰੀਆਂ ਬੱਚੀਆਂ ਤੇ ਮਾਰਦੇ ਗਰੀ ਕੈਮਰਾ, ਜਿਹੜੀ ਵੀ ਤੁਹਾਨੂੰ ਪਸੰਦ ਆਉਂਦੀ ਹੈ। ਹੈਗੇ ਸਾਰੇ ਰਾਜੂ ਕੋਲੇ ਅੱਜ ਤੋਹਫੇ ਨੇ ਸੱਜਣੋ, ਤੋਹਫੇ। ਇਹਨਾਂ ਚੋਂ ਜਿਹੜਾ ਵੀ ਤੋਹਫਾ ਤੁਹਾਨੂੰ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਨੇੜੇ ਆ ਕੇ ਚੈੱਕ ਕਰਕੇ, ਫੋਨ ਤੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।